ਨੂਰਪੁਰਬੇਦੀ ਖੇਤਰ ਵਿੱਚ ਦਿਨ ਪ੍ਰਤੀ ਦਿਨ ਚੋਰੀ, ਡਕੈਤੀ ਅਤੇ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਬੇਸ਼ੱਕ ਸਥਾਨਕ ਪੁਲਿਸ ਵੱਲੋਂ ਸਖਤੀ ਨਾਲ ਆਪਣਾ ਕੰਮ ਕੀਤਾ ਜਾ ਰਿਹਾ ਹੈ, ਪਰੰਤੂ ਦੂਜੇ ਪਾਸੇ ਲੁੱਟ-ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਨਵੇਂ-ਨਵੇਂ ਤਰੀਕੇ ਅਪਣਾ ਕੇ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਵੀ ਦੇ ਰਹੇ ਹਨ। ਅਜਿਹਾ ਇੱਕ ਮਾਮਲਾ ਨੂਰਪੁਰਬੇਦੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਆਏ ਇੱਕ ਬਜ਼ੁਰਗ ਜੋੜੇ ਨੂੰ ਧਾਰਮਿਕ ਭਾਵਨਾਵਾਂ 'ਚ ਉਲਝਾ ਕੇ ਸੰਮੋਹਿਤ ਕਰਕੇ ਉਹਨਾਂ ਕੋਲੋਂ 2.5 ਲੱਖ ਦੀ ਲੁੱਟ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੁੱਟ ਦਾ ਸ਼ਿਕਾਰ ਹੋਈ ਔਰਤ ਬਿਮਲਾ ਦੇਵੀ ਦੇ ਪਤੀ ਬਲਬੀਰ ਸਿੰਘ ਸੈਂਬੀ ਵਾਸੀ ਪਿੰਡ ਸਮੀਰੋਵਾਲ ਨੇ ਦੱਸਿਆ ਕਿ ਜਦੋਂ ਅਸੀਂ ਕੱਲ੍ਹ ਨੂਰਪੁਰਬੇਦੀ ਬਾਜ਼ਾਰ ਵਿੱਚ ਕੁਝ ਖਰੀਦਦਾਰੀ ਕਰਨ ਤੋਂ ਬਾਅਦ ਬੱਸ ਸਟੈਂਡ ਦੇ ਨਜ਼ਦੀਕ ਚੌਹਾਨ ਸਵੀਟ ਸ਼ਾਪ ਤੋਂ ਸਮੋਸੇ ਲੈ ਕੇ ਬਾਹਰ ਆਏ ਤਾਂ ਇੱਕ ਚਿੱਟੇ ਕੱਪੜੇ ਵਾਲੇ ਵਿਅਕਤੀ ਨੇ ਉਸ ਕੋਲ ਆ ਕੇ ਸ਼ਿਵ ਮੰਦਰ ਦਾ ਪਤਾ ਪੁੱਛਿਆ ਤਾਂ ਅਸੀਂ ਉਸ ਨੂੰ ਮਨਾ ਕਰ ਦਿੱਤਾ ਕਿ ਸਾਨੂੰ ਨਹੀਂ ਪਤਾ। ਇਸ ਤੋਂ ਬਾਅਦ ਅਸੀਂ ਅੱਗੇ ਚਲੇ ਗਏ ਅਤੇ ਤਹਿਸੀਲ ਕੰਪਲੈਕਸ ਨੂੰ ਪਾਰ ਕਰਦੇ ਹੋਏ ਢੰਡ ਹਸਪਤਾਲ ਨੂੰ ਪਾਰ ਕੀਤਾ ਤੇ ਅੱਗੇ ਪਹੁੰਚੇ ਤਾਂ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਔਰਤ ਤੇ ਮਰਦ ਉਹਨਾਂ ਦੇ ਬਰਾਬਰ ਆਏ ਤੇ ਉਹਨਾਂ ਨੂੰ ਰੁਕਣ ਲਈ ਕਿਹਾ। ਉਹਨਾਂ ਨੇ ਸਾਨੂੰ ਪੁੱਛਿਆ ਕਿ ਜੋ ਵਿਅਕਤੀ ਤੁਹਾਨੂੰ ਪਿੱਛੇ ਮਿਲੇ ਸੀ ਤਾਂ ਉਸਨੇ ਤੁਹਾਨੂੰ ਕੀ ਕਿਹਾ ਸੀ? ਅਸੀਂ ਕਿਹਾ ਉਹ ਸਾਡੇ ਕੋਲ ਸ਼ਿਵ ਮੰਦਰ ਦਾ ਪਤਾ ਪੁੱਛਦਾ ਸੀ, ਸਾਨੂੰ ਨਹੀਂ ਪਤਾ ਸੀ, ਅਸੀਂ ਮਨਾ ਕਰ ਦਿੱਤਾ। ਇਸ ਤੋਂ ਬਾਅਦ ਉਕਤ ਵਿਅਕਤੀ ਨੇ ਕਿਹਾ ਕਿ ਉਹ ਬਹੁਤ ਹੀ ਕਰਨੀ ਵਾਲਾ ਵਿਅਕਤੀ ਹੈ, ਜੋ ਅੱਜ ਸਫੇਦ ਕੱਪੜਿਆਂ ਵਿੱਚ ਹੈ, ਪਰੰਤੂ ਉਹ ਬਿਲਕੁਲ ਨਗਨ ਰਹਿੰਦਾ ਹੈ। ਇਸ ਤੋਂ ਬਾਅਦ ਸਾਡੇ ਨਾਲ ਗੱਲਾਂ ਕਰਨ ਲੱਗ ਪਿਆ। ਇੰਨੇ ਨੂੰ ਉਹੀ ਵਿਅਕਤੀ ਜੋ ਸਾਨੂੰ ਬੱਸ ਅੱਡੇ ਤੇ ਮਿਲੇ ਸੀ, ਉਹ ਸਾਹਮਣੇ ਤੋਂ ਪੈਦਲ ਆ ਗਿਆ ਤੇ ਇਸਨੇ ਇਸ ਵਿਅਕਤੀ ਨੂੰ ਡਾਂਟਿਆ। ਇਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਲੱਗਿਆ ਤੇ ਉਸਨੇ ਸਾਨੂੰ ਦੋ ਕਾਗਜ਼ ਦੇ ਟੁਕੜੇ ਦੇ ਕੇ ਕਿਹਾ ਕਿ ਇਸ ਵਿੱਚ ਆਪਣੇ ਗਹਿਣੇ ਰੱਖ ਦਿਓ ਤੇ ਮੇਰੀ ਪਤਨੀ ਨੇ ਆਪਣੇ ਆਪ ਗਹਿਣੇ ਖੋਲ੍ਹ ਕੇ ਉਸ ਵਿੱਚ ਰੱਖ ਦਿੱਤੇ ਤੇ ਉਸਨੇ ਉਹ ਗਹਿਣੇ ਇੱਕ ਰੁਮਾਲ ਵਿੱਚ ਬੰਨ੍ਹ ਕੇ ਸਾਨੂੰ ਰੁਮਾਲ ਦਿੱਤਾ ਤੇ ਕਿਹਾ ਕਿ ਇਸ ਨੂੰ ਘਰ ਜਾ ਕੇ ਖੋਲ੍ਹਣਾ। ਤੇ ਜਦੋਂ ਅਸੀਂ ਇਸ ਨੂੰ ਘਰ ਜਾ ਕੇ ਖੋਲ੍ਹਿਆ ਤਾਂ ਇਸ ਵਿੱਚ ਸਿਰਫ ਕਾਗਜ਼ ਦੇ ਟੁਕੜੇ ਨਿਕਲੇ। ਸਾਨੂੰ ਕੁਝ ਵੀ ਨਹੀਂ ਪਤਾ ਚੱਲਿਆ ਕਿ ਇਹ ਸਾਡੇ ਨਾਲ ਕਿਉਂ ਤੇ ਕਿਵੇਂ ਵਾਪਰ ਗਿਆ। ਉਸਨੇ ਦੱਸਿਆ ਕਿ ਉਕਤ ਵਿਅਕਤੀ ਨੇ ਸਾਡੇ ਕੋਲੋਂ ਕੰਨਾਂ ਦੀਆਂ ਬਾਲੀਆਂ ਤੇ ਹੱਥਾਂ ਦੀਆਂ ਸੋਨੇ ਦੀਆਂ ਚੂੜੀਆਂ ਲੁੱਟ ਕੇ ਲੈ ਗਿਆ, ਜਿਸ ਦੀ ਕੀਮਤ ਲਗਭਗ 1,70,000 ਰੁਪਏ ਬਣਦੀ ਹੈ। ਇਸ ਸੰਬੰਧੀ ਗੱਲ ਕਰਦਿਆਂ ਪੀੜਤ ਬਜ਼ੁਰਗ ਔਰਤ ਬਿਮਲਾ ਦੇਵੀ ਨੇ ਵੀ ਇਹੀ ਗੱਲ ਦੁਹਰਾਉਂਦਿਆਂ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ ਲੱਗਿਆ ਕਿ ਉਸਨੇ ਸਾਨੂੰ ਕੀ ਕੀਤਾ ਤੇ ਸਾਡੇ ਕੋਲੋਂ ਸਾਡੇ ਗਹਿਣੇ ਲੁੱਟ ਕੇ ਲੈ ਗਿਆ। ਇਸ ਸੰਬੰਧੀ ਮਾਮਲੇ ਦੀ ਜਾਂਚ ਕਰ ਰਹੇ ਅਧਿਕਾਰੀ ਏਐਸਆਈ ਸ਼ਮਸ਼ੇਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਹ ਮਾਮਲਾ ਆਇਆ ਹੈ ਅਤੇ ਇਸ ਸੰਬੰਧੀ ਹਜੇ ਤੱਕ ਕੋਈ ਵੀ ਤੱਥ ਸਾਹਮਣੇ ਨਹੀਂ ਆਇਆ ਤੇ ਤਫਤੀਸ਼ ਜਾਰੀ ਹੈ। ਜਲਦੀ ਕੋਈ ਸਿੱਟੇ ਤੇ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। Bureau report, Mera Punjab News.
क्या ਨਾਮ ਹੈ ਜੀ?
ਬਲਵੀਰ ਸਿੰਘ ਸੰਧੀ।
ਕਿਹੜਾ ਪਿੰਡ?
ਸਮੀਰੋਵਾਲ।
ਕੱਲ ਜਿਹੜੀ ਲੁੱਟ ਦੀ ਵਾਰਦਾਤ ਹੋਈ ਹੈ, ਉਹਦੇ ਸੰਬੰਧੀ ਥੋੜੀ ਜਾਣਕਾਰੀ ਦੇ ਦਿਓ।
ਹਾਂਜੀ, ਉਹ ਇਸ ਤਰ੍ਹਾਂ ਸੀ, ਕੱਲ ਅਸੀਂ ਮਾਰਕੀਟ ਗਏ ਸੀ ਜੀ। ਕੁਛ ਕੱਪੜਾ ਲੈਣਾ ਸੀ ਪਜਾਮੇ ਕਮੀਜ਼ ਦਾ, ਉਹ ਲੈ ਕੇ ਜਦੋਂ ਅਸੀਂ ਆਏ ਹਾਂ ਚੌਹਾਨ ਸਵੀਟ ਸ਼ਾਪ ਦੇ ਸਾਹਮਣੇ ਜਦੋਂ ਅਸੀਂ ਲੰਘੇ ਤਾਂ ਮੈਂ ਮੈਡਮ ਨੂੰ ਕਿਹਾ ਕਿ ਸਮੋਸੇ ਲੈਣੇ ਆ, ਕਹਿੰਦੇ ਲੈ ਲਓ। ਅਸੀਂ ਉੱਥੇ ਸਕੂਟਰ ਖੜ੍ਹਾ ਕਰਕੇ ਸਮੋਸੇ ਲਏ। ਸਮੋਸੇ ਲੈ ਕੇ ਜਦੋਂ ਅਸੀਂ ਚੱਲਣ ਲੱਗੇ, ਸਾਹਮਣੇ ਇੱਕ ਸੱਜਣ ਆਉਂਦਾ ਹੈ, ਸਫੈਦ ਕੱਪੜੇ ਪਹਿਨੇ ਹੋਏ ਆ ਉਹਨੇ, ਤੇ ਉਹ ਸਾਨੂੰ ਪੁੱਛਦਾ ਕਿ ਇੱਥੇ ਸ਼ਿਵ ਮੰਦਿਰ ਕਿੱਥੇ ਆ? ਮੈਂ ਥੋੜ੍ਹਾ ਜਿਹਾ ਦੇਖਦਾ ਤਾਂ ਉਹ ਇੰਨੀ ਦੇਰ ਨੂੰ ਕਹਿੰਦਾ ਕਿ ਉਹ ਨਵਾਂ ਬਣਦਾ ਹੈ। ਮੈਂ ਕਿਹਾ ਵੀ ਸਾਨੂੰ ਨਹੀਂ ਪਤਾ, ਤੂੰ ਇੱਥੇ ਕਿਸੇ ਦੇ ਪੁੱਛ ਲਓ। ਇੰਨੀ ਗੱਲ ਕਹਿ ਕੇ ਅਸੀਂ ਅੱਗੇ ਚੱਲ ਗਏ। ਟਾਂਡਾ ਹਸਪੀਟਲ ਤੋਂ ਅੱਗੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਮੀਆਂ ਬੀਬੀ, ਜਾਂ ਕਹਿ ਲਓ ਕਿ ਦੋ ਫੀਮੇਲ ਔਰ ਮੇਲ ਸੀਗੇ, ਉਹ ਮੋਟਰਸਾਈਕਲ ਤੇ ਸਾਨੂੰ ਬਰਾਬਰ ਆਏ ਤੇ ਸਾਨੂੰ ਉਹਨਾਂ ਨੇ ਕਿਹਾ ਕਿ ਅੰਕਲ ਜੀ, ਜਰਾ ਥੋੜ੍ਹੀ ਦੇਰ ਰੁਕਿਓ। ਕਿ ਉਹ ਅਸੀਂ ਰੁਕ ਗਏ। ਉਹ ਕਹਿੰਦਾ ਕਿ ਜਿਹੜਾ ਬੰਦਾ ਤੁਹਾਨੂੰ ਮਿਲਿਆ ਸੀ, ਉਹ ਤੁਹਾਨੂੰ ਕੀ ਪੁੱਛਦਾ ਸੀ? ਅਸੀਂ ਕਿਹਾ ਭਾਈ, ਉਹ ਤਾਂ ਸ਼ਿਵ ਮੰਦਰ ਬਾਰੇ ਪੁੱਛਦਾ ਸੀ, ਬਸ ਸਾਨੂੰ ਪਤਾ ਨਹੀਂ ਸੀ, ਅਸੀਂ ਅੱਗੇ ਆ ਗਏ। ਕਿ ਜੀ ਉਹ ਕਹਿਣ ਲੱਗਿਆ ਕਿ ਉਹ ਤਾਂ ਜੀ ਬਹੁਤ ਕਰਨੀ ਵਾਲਾ ਹੈ, ਅੱਜ ਤਾਂ ਉਹਨੇ ਕੱਪੜੇ ਪਾਏ ਆ, ਉਹ ਤਾਂ ਨੰਗਾ ਰਹਿੰਦਾ ਹੈ ਹਮੇਸ਼ਾ। ਇਹ ਸਾਨੂੰ ਮਿਲਿਆ ਸੀ ਆਨੰਦਪੁਰ ਕੇਸਗੜ੍ਹ ਗੁਰਦੁਆਰੇ ਦੇ ਬਾਹਰ, ਕਹਿਣ ਲੱਗਿਆ ਕਿ ਤੁਹਾਡੀ ਮਾਂ ਦੀਆਂ ਅੱਖਾਂ ਨਜ਼ਰ ਘੱਟ ਹੈਗੀ, ਮੈਂ ਠੀਕ ਕਰ ਦਿੰਦਾ। ਤੇ ਅਸੀਂ ਕਿਹਾ ਕਰ ਦੇ। ਉਹ ਕਹਿੰਦਾ ਅੱਖਾਂ ਬੰਦ ਕਰਕੇ ਉੱਧਰ ਨੂੰ ਮੂੰਹ ਘੁਮਾਇਆ, ਵਾਪਸ ਖੁਲਵਾਇਆ, ਅੱਖਾਂ ਠੀਕ ਹੋ ਗਈਆਂ। ਤੇ ਇਹਨੇ ਕਿਹਾ ਸੀ ਕਿ ਕਿਸੇ ਨੂੰ ਦੱਸਿਓ ਨਾ। ਅੱਛਾ, ਇੰਨੀ ਦੇਰ ਨੂੰ ਉਹ ਬੰਦਾ ਜਿਹੜਾ ਪਹਿਲੇ ਸਾਨੂੰ ਮਿਲਿਆ ਸੀ, ਉਹੀ ਸਾਹਮਣਿਓਂ ਪੈਦਲ ਆਂਦਾ ਸਾਡੇ ਸਕੂਟਰ ਕੋਲ ਆ ਗਿਆ ਤੇ ਉਹ ਉਹਨੂੰ, ਮਤਲਬ ਉਹਨੂੰ ਡਾਂਟਣ ਲੱਗ ਗਿਆ ਕਿ ਤੈਨੂੰ ਕਿਹਾ ਸੀ ਕਿ ਇਹ ਆਪਣੀ ਕਰਾਮਾਤ ਕਿਸੇ ਨੂੰ ਦੱਸੀ ਨਾ, ਤੂੰ ਦੱਸ ਦਿੱਤੀ, ਹੁਣ ਵੀ ਤੇਰੀ ਮਾਂ ਦੀਆਂ ਅੱਖਾਂ ਤਾਂ ਹੀ ਠੀਕ ਨਹੀਂ ਹੋਈਆਂ। ਇਸ ਤੋਂ ਬਾਅਦ ਫਿਰ ਉਹ ਸਾਨੂੰ ਕੋਈ ਪਤਾ ਨਹੀਂ ਜੀ ਉਹਨੇ ਕੀ ਕੀਤਾ, ਕੀ ਨਹੀਂ ਕੀਤਾ। ਬਸ ਉਹਨੇ ਦੋ ਕਾਗਜ਼ ਦੇ ਪੀਸ ਦਿੱਤੇ। ਉਹ ਕਹਿੰਦਾ ਜੀ ਉਹਨਾਂ ਜੋੜੀ ਨੂੰ ਵੀ ਕਿਹਾ ਉਹਨਾਂ ਨੇ ਕਿ ਤੁਸੀਂ ਵੀ ਇਹਦੇ ਜੇਵਰ ਖੋਲ੍ਹ ਕੇ ਰੱਖ ਦਿਓ, ਤੁਸੀਂ ਵੀ ਰੱਖ ਦਿਓ। ਇਹਨਾਂ ਨੇ ਰੱਖੇ, ਆਪਣੇ ਆਪ ਖੋਲ੍ਹ ਕੇ ਰੱਖੇ। ਔਰ ਮੈਂ ਉੱਥੇ ਸੀਗਾ, ਮੈਂ ਬਿਲਕੁਲ ਦੇਖ ਰਿਹਾ, ਪਰ ਮੈਂ ਬੋਲ ਨਹੀਂ ਵੀ ਪਾ ਰਿਹਾ। ਮੇਰੀ ਹਿੰਮਤ ਇੰਨੀ ਨਹੀਂ ਹੈ ਕਿ ਮੈਂ ਇਹ ਬੋਲਾਂ ਕਿ ਕੁਝ ਬੋਲਾਂ, ਨਹੀਂ ਬੋਲ ਪਾਇਆ ਮੈਂ। ਔਰ ਉਸ ਤੋਂ ਬਾਅਦ ਉਹਨੇ ਉਹ ਸਾਡੇ ਕੋਲੋਂ ਲਿਫਾਫਾ ਉਹਨਾਂ ਦਾ ਉਹਨਾਂ ਨੂੰ ਵਾਪਸ ਕਰ ਦਿੱਤਾ ਤੇ ਸਾਡੇ ਵਾਲਾ ਲੈ ਕੇ ਇੱਕ ਰੁਮਾਲ 'ਚ ਬੰਨ੍ਹਿਆ ਉਹਨੇ, ਰੁਮਾਲ 'ਚ ਬੰਨ੍ਹ ਕੇ ਸਾਨੂੰ ਦਿੱਤਾ ਹੈ। ਉਹਦੇ ਵਿੱਚ ਹੀ ਉਹ ਕੁਛ ਉਹਨੇ ਆਪਣਾ ਕੁਛ ਕੀਤਾ, ਜੋ ਵੀ ਕੀਤਾ। ਜਦ ਘਰੇ ਆਏ ਹੈ, ਘਰ ਆ ਕੇ ਅਸੀਂ ਉਹ ਖੋਲ੍ਹਿਆ। ਉਹਨੇ ਕਿਹਾ ਸੀ ਕਿ ਘਰ ਜਾ ਕੇ ਖੋਲ੍ਹਣਾ। ਖੋਲ੍ਹਿਆ ਤਾਂ ਉਹ ਖਾਲੀ, ਉਹਦੇ ਚੋਂ ਕਾਗਜ਼ ਰੱਦੀ ਨਿਕਲੀ ਰੁਮਾਲ ਦੇ ਵਿੱਚੋਂ। ਉਹਨਾਂ ਦੀ ਇੱਕ ਤਾਂ ਜੀ ਕੰਨਾਂ ਦੀਆਂ ਇਹ ਵਾਲੀਆਂ ਹੈਗੀਆਂ, ਇਹ ਬੈਂਗਲ ਹੈ, ਤੇ ਉਹ ਲਗਭਗ ਲਗਭਗ 160, 170 ਦੇ ਆਸ-ਪਾਸ ਉਹਦੀ ਕੀਮਤ ਹੈ।
ਲੱਖ?
ਹਾਂਜੀ।
1 ਲੱਖ?
1,70,000 ਰੁਪਏ।
ਹਾਂਜੀ, ਨਾਮ?
ਬਿਮਲਾ ਜੀ।
ਹਾਂਜੀ ਵੀ, ਕੀ ਹੋਇਆ ਬੀਬੀ ਤੁਹਾਡੇ ਨਾਲ?
ਮੇਰੇ ਨਾਲ ਜੀ, ਅਸੀਂ ਪਹਿਲਾਂ ਤਾਂ ਸਾਨੂੰ ਉੱਥੇ ਪਿੱਛੇ ਹੀ ਮਿਲਿਆ ਸੀਗਾ ਉਹ।
ਫਿਰ ਅਸੀਂ ਗੱਲ ਤਾਂ ਇਹਨਾਂ ਨਾਲ ਹੀ ਕੀਤੀ ਵੈਸੇ ਇਹਨੇ।
ਹੂੰ।
ਬਾਕੀ ਫਿਰ ਅਸੀਂ ਅੱਗੇ ਆ ਗਏ।
ਹਾਂਜੀ।
ਅੱਗੇ ਆ ਗਏ, ਉਹਨੇ ਝਾੜੀਆਂ ਜਿਹੇ 'ਚ ਨੂੰ ਸਾਨੂੰ ਖੜਾ ਕਰ ਲਿਆ।
ਦੂਸਰੇ ਨੇ।
ਝਾੜੀਆਂ 'ਚ ਖੜਾ ਕੀਤਾ ਤਾਂ ਉੱਥੇ ਫਿਰ ਉਹਨੇ ਇਹੀ ਬੋਲਦਾ ਰਿਹਾ ਵੀ ਉਹ ਬਾਬਾ ਹੈ, ਫਿਰ ਬੜਾ ਚੱਲਿਆ, ਮਤਲਬ ਚੜ੍ਹਿਆ ਵਾ ਬਾਬਾ ਬਹੁਤ, ਉਹ ਹੈ ਉਹਨੂੰ ਕਰਨੀ ਵਾਲਾ ਭਈ।
ਹੂੰ। ਹਾਂਜੀ।
ਹਾਂਜੀ, ਫਿਰ ਉਹਨੇ ਸਾਨੂੰ ਪਤਾ ਨਹੀਂ ਐਦੀ ਗੱਲਾਂ ਦਾ ਵਿੱਚ ਮਤਲਬ ਉਹ ਸਾਨੂੰ।
ਕੀ ਕੀ ਸੀ ਬੀਬੀ ਤੁਹਾਡਾ?
ਮੇਰੇ ਕੋਲ ਚੂੜੀਆਂ ਸੀਗੀਆਂ।
ਹਾਂਜੀ।
ਹਾਂਜੀ, ਔਰ ਮੇਰੇ ਕੰਨਾਂ ਦੇ ਸੀਗੇ ਦੋ।
ਠੀਕ ਹੈ ਜੀ।
ਹਾਂਜੀ, ਫਿਰ ਉਹ ਮੈਂ ਆਪਣੇ ਆਪ ਹੀ ਆਪਣੇ ਹੱਥਾਂ 'ਚੋਂ ਪਹਿਲਾਂ ਚੂੜੀਆਂ ਕੱਢ ਕੇ ਉਹਦੀ ਅਖਬਾਰ 'ਚ ਰੱਖੀਆਂ, ਅਖਬਾਰ ਦਿੱਤੀ ਨਾ ਸਾਨੂੰ।
ਹੂੰ।
ਫਿਰ ਉਹ ਆਪਣੇ ਆਪ ਹੀ ਫਿਰ ਕੰਨਾਂ ਦੀਆਂ ਵੀ ਮੇਰੇ ਕੋਲ ਖੁੱਲ੍ਹ ਨਹੀਂ ਰਹੀਆਂ ਤੀਆਂ, ਬਲਕਿ ਬੜੇ ਜ਼ੋਰ ਨਾਲ ਖੋਲ੍ਹ ਕੇ ਉਹਨਾਂ ਨੂੰ ਦੇ ਦਿੱਤੀਆਂ। ਮੈਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਕੀ ਹੋਇਆ ਉਸ ਟਾਈਮ।
ਹੂੰ।
ਮੇਰੀ ਆਵਾਜ਼ ਨਿਕਲੀ, ਸਾਡੀ ਦੋਨਾਂ ਦੀ ਆਵਾਜ਼ ਹੀ ਨਹੀਂ ਨਿਕਲੀ। ਪਤਾ ਨਹੀਂ ਉਹਨੇ ਕੀ ਸਾਨੂੰ ਦੇ ਦਿੱਤਾ, ਕੀ ਨਹੀਂ ਦਿੱਤਾ, ਸਾਨੂੰ ਕੁਛ ਪਤਾ ਨਹੀਂ ਲੱਗਿਆ ਜੀ।
ਠੀਕ।